Welcome to my channel. ਅੱਜ ਅਸੀਂ ਪਾਓ ਭਾਜੀ ਬਣਾਵਾਂਗੇ, ਜਿਹਦੇ ਵਾਸਤੇ ਅਸੀਂ ਦੇਖ ਲੈਂਦੇ ਹਾਂ ਕਿਹੜੀ ਕਿਹੜੀ ਸਬਜ਼ੀ ਲਈ ਅਸੀਂ।
ਪਾਓ ਭਾਜੀ ਲਈ ਅਸੀਂ ਤਿੰਨ ਆਲੂ ਲਏ, ਅਸੀਂ ਫਲੀਆਂ ਲਈਆਂ ਹਰੀਆਂ ਵਾਲੀਆਂ, ਬੀਨਸ, ਦੋ ਗਾਜਰਾਂ ਲੈ ਲਈਆਂ, ਦੋ ਸ਼ਿਮਲਾ ਮਿਰਚ ਲਈਆਂ, ਚਾਰ ਅਸੀਂ ਟਮਾਟਰ ਲੈ ਲਏ ਆ। ਇੱਧਰ ਅਸੀਂ ਇੱਕ ਲਸਣ ਦੀ ਜਿਹੜੀ ਆ ਪੂਰੀ ਗੱਠੀ ਛਿੱਲ ਕੇ ਤਿਆਰ ਕਰ ਲਈ ਆ। ਦੋ ਅਸੀਂ ਹਰੀ ਮਿਰਚ ਲਈਆਂ, ਥੋੜ੍ਹੇ ਜਿਹੇ ਅਸੀਂ ਮਟਰ ਲਏ ਆ, ਇੱਕ ਛੋਟਾ ਜਿਹਾ ਫੁੱਲ ਜਿਹੜਾ ਗੋਭੀ ਲੈ ਲਈ ਆ। ਹੁਣ ਅਸੀਂ ਸਾਰਿਆਂ ਨੂੰ ਕੱਟ ਕੇ ਤਿਆਰ ਕਰਾਂਗੇ।
ਜੀ ਜਿਹੜੀ ਆ ਆਮ ਖਾਈ ਜਾਂਦੀ ਹੈ, ਬਹੁਤ ਪਸੰਦ ਕੀਤੀ ਜਾਂਦੀ ਆ। ਆਪਾਂ ਘਰਾਂ ਵਿੱਚ ਵੀ ਬਣਾਉਂਦੇ ਆ ਔਰ Street Food ਦੇ ਤੌਰ ਤੇ ਇਹਨੂੰ ਬਹੁਤ ਖਾਇਆ ਜਾਂਦਾ ਆ। ਅੱਜ ਕੱਲ੍ਹ ਬਰਸਾਤਾਂ ਦੇ ਦੌਰਾਨ ਅਸੀਂ ਬੱਚਿਆਂ ਨੂੰ ਬਾਹਰੋਂ ਲਿਆ ਕੇ ਨਾ ਦਈਏ ਤਾਂ ਬਹੁਤ ਹੀ ਵਧੀਆ ਗੱਲ ਹੈਗੀ ਆ। ਅਸੀਂ ਪਾਓ ਭਾਜੀ ਜਿਹੜੀ ਆ ਘਰ ਵਿੱਚ ਤਿਆਰ ਕਰ ਸਕਦੇ ਆ ਔਰ ਬੱਚਿਆਂ ਦਾ ਵੀ ਮਨ ਜਿਹੜਾ ਆ ਖੁਸ਼ ਹੋ ਜਾਂਦਾ ਤੇ ਆਪਣਾ ਵੀ ਮਨ ਖੁਸ਼ ਹੋ ਜਾਂਦਾ ਹੈ। ਪਾਓ ਭਾਜੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹਨੂੰ ਆਪਾਂ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਆ, ਲੰਚ ਵਿੱਚ ਵੀ ਖਾ ਸਕਦੇ ਆ। ਇਹ ਇੱਕ ਸਫੀਸ਼ੀਐਂਟ ਹੁੰਦੀ ਹੈ ਇੱਕ ਮੀਲ ਦੇ ਤੌਰ ਤੇ। ਆਪਾਂ ਦੇਖਦੇ ਹਾਂ ਅਸੀਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ, ਕਿਹੜੀ ਕਿਹੜੀ ਸਬਜ਼ੀ ਲਈ, ਆਓ ਦੇਖ ਲਈਏ। ਪੰਜ ਸਬਜ਼ੀਆਂ ਹੁਣ ਅਸੀਂ ਕੱਟ ਲਈਆਂ ਆ। ਦੇਖੋ, ਇਸ ਤਰ੍ਹਾਂ ਆਪਾਂ ਜਿਹੜੀਆਂ ਸਬਜ਼ੀਆਂ ਕੱਟ ਕੇ ਤਿਆਰ ਕਰ ਲਈਆਂ ਆ। ਆਪਾਂ ਮਟਰ ਲੈ ਲਏ ਆ, ਲਸਣ ਲੈ ਲਿਆ ਆ, ਦੋ ਹਰੀ ਮਿਰਚ ਲੈ ਲਈ ਆ। ਇੱਧਰ ਮੈਂ ਬੋਇਲ ਕਰਕੇ ਆਲੂ ਲੈ ਲਏ ਆ, ਟਮਾਟਰ ਲਏ ਆ ਕਟਿੰਗ ਕਰਕੇ, ਗੋਭੀ ਜਿਹੜੀ ਆਪਾਂ ਕੱਦੂਕਸ ਕਰ ਲਈ ਆ। ਇੱਧਰ ਅਸੀਂ ਕੈਰਟ ਵੀ ਕੱਦੂਕਸ ਕਰ ਲਈ, ਪਿਆਜ਼ ਲੈ ਲਏ ਆ ਔਰ ਸ਼ਿਮਲਾ ਮਿਰਚ ਲਈਆਂ ਔਰ ਬੀਨਸ ਲਈਆਂ। ਅਗਰ ਤੁਹਾਡੇ ਕੋਲ ਇੰਨੀਆਂ ਸਬਜ਼ੀਆਂ ਘਰ ਦੇ ਵਿੱਚ ਨਹੀਂ ਅਵੇਲੇਬਲ ਤਾਂ ਤੁਸੀਂ ਕੋਈ ਨਾ ਕੋਈ ਸਬਜ਼ੀ ਜਿਹੜੀ ਇਹਦੇ ਵਿੱਚੋਂ ਸਕਿਪ ਵੀ ਕਰ ਸਕਦੇ ਆ। ਪੂਤਨੇ ਦੇ ਮੈਂ ਪੱਤੇ ਵੀ ਲਏ ਹੈਗੇ ਆ, ਗਾਰਨਿਸ਼ ਵਾਸਤੇ ਲੈ ਲਏ ਹੈਗੇ ਆ। ਅਗਰ ਤੁਹਾਡੇ ਕੋਲ ਇੰਨੀਆਂ ਜ਼ਿਆਦੀਆਂ ਸਬਜ਼ੀਆਂ ਅਵੇਲੇਬਲ ਨਹੀਂ ਹੈਗੀਆਂ ਘਰ ਦੇ ਵਿੱਚ, ਤੁਸੀਂ ਥੋੜ੍ਹੀਆਂ ਦੋ ਤਿੰਨ ਸਬਜ਼ੀਆਂ ਦੇ ਨਾਲ ਵੀ ਇਹ ਪਾਓ ਭਾਜੀ ਜਿਹੜੀ ਆ ਤਿਆਰ ਕਰ ਸਕਦੇ ਆ। ਇੱਧਰ ਮੈਂ ਪਾਓ ਲੈ ਲਏ ਹੈਗੇ ਆ। ਦੇਖੋ, ਇੱਕ ਪੈਕੇਟ ਮੈਂ ਪਾਓ ਦਾ ਲੈ ਲਿਆ ਆ। ਤੁਸੀਂ ਪਾਓ ਜਿਹੜੇ ਆ ਘਰ ਵਿੱਚ ਤਿਆਰ ਕਰ ਸਕਦੇ ਆ, ਲੇਕਿਨ ਅਗਰ ਤੁਹਾਡੇ ਕੋਲ ਟਾਈਮ ਘੱਟ ਆ ਤੇ ਤੁਸੀਂ ਪਾਓ ਜਿਹੜੇ ਆ ਬਾਜ਼ਾਰ ਤੋਂ ਲੈ ਆਓ ਔਰ ਬਾਕੀ ਜਿਹੜੀ ਸਬਜ਼ੀ ਹੈਲਦੀ ਵੇ ਨਾਲ ਤਿਆਰ ਕਰ ਲਓ। ਪਾਓ ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਆ, ਭਾਜੀ ਜਿਹੜੀ ਹੈ ਤੁਸੀਂ ਤਿਆਰ ਕਰ ਸਕਦੇ ਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਸਾਨੂੰ ਸਾਫ਼ ਸਫਾਈ ਦਾ ਧਿਆਨ ਜਿਹੜਾ ਆ ਰੱਖਣਾ ਪੈਂਦਾ ਹੈ, ਹਾਈਜੈਨਿਕ ਜ਼ਿਆਦਾ ਹੁੰਦੀ ਹੈ। ਬਰਸਾਤਾਂ ਦੇ ਵਿੱਚ ਤੁਹਾਨੂੰ ਪਤਾ ਗੰਦੇ ਮੰਦੇ ਹੱਥ ਲਾ ਕੇ ਬਾਹਰ ਬਣਾ ਦਿੰਦੇ ਹੈਗੇ ਆ। ਤਾਂ ਫਿਰ ਅਸੀਂ ਇਹਨੂੰ ਘਰ ਵਿੱਚ ਤਿਆਰ ਕਰ ਲਈਏ, ਬੱਚੇ ਵੀ ਖੁਸ਼ ਤੇ ਅਸੀਂ ਵੀ ਖੁਸ਼। ਆਓ ਦੇਖੀਏ ਕਿਸ ਤਰ੍ਹਾਂ ਬਣਾਉਣੇ ਆ। ਕੜਾਈ ਅਸੀਂ ਲੈ ਲਈ ਆ, ਅਸੀਂ ਦੋ ਚਮਚ ਜਿਹੜਾ ਆ ਦੇਸੀ ਘਿਓ ਪਾ ਲਿਆ ਆ। ਉਸ ਤੋਂ ਬਾਅਦ ਮੈਂ ਰਤਨਜੋਤ ਪਾਉਂਗੀ, ਇਹਦੇ ਨਾਲ ਬਹੁਤ ਵਧੀਆ ਕਲਰ ਆਉਂਦਾ ਹੈ ਔਰ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ ਰਤਨਜੋਤ ਖਾਣੀ। ਹੁਣ ਅਸੀਂ ਘਰ ਵਿੱਚ ਤਿਆਰ ਕੀਤਾ ਜਿਹੜਾ ਬਟਰ ਆ ਉਹ ਪਾ ਲਾਂਗੇ। ਤੁਸੀਂ ਬਟਰ ਕੋਈ ਵੀ ਯੂਜ਼ ਕਰ ਸਕਦੇ ਆ।
ਅਗਰ ਤੁਸੀਂ ਦੁਕਾਨ ਤੋਂ ਬਟਰ ਲੈ ਕੇ ਯੂਜ਼ ਕਰਨਾ ਚਾਹੁੰਦੇ ਆ, ਤੁਸੀਂ ਉਹ ਵੀ ਕਰ ਸਕਦੇ ਆ। ਮੱਖਣ ਨੂੰ ਮੈਲਟ ਹੋਣ ਦੇਵਾਂਗੇ। ਮੱਖਣ ਸਾਡਾ ਮੈਲਟ ਹੋ ਚੁੱਕਿਆ। ਹੁਣ ਅਸੀਂ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਅੱਛੀ ਤਰ੍ਹਾਂ ਭੁੰਨਦੇ ਹੋਏ ਅੱਛੀ ਤਰ੍ਹਾਂ ਭੁੰਨ ਲਾਂਗੇ ਅਸੀਂ। ਪਿਆਜ਼ ਪਾਵਾਂਗੇ ਜੀਰੇ ਤੋਂ ਬਾਅਦ। ਹਾਂਜੀ, ਪਿਆਜ਼ ਪਾ ਕੇ ਵੀ ਅਸੀਂ ਅੱਛੀ ਤਰ੍ਹਾਂ ਪਿਆਜ਼ਾਂ ਨੂੰ ਪਹਿਲਾਂ ਭੁੰਨ ਲਵਾਂਗੇ। ਤੁਸੀਂ ਜਿਹੜੇ ਪਿਆਜ਼ ਆ ਉਹਨਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਆ, ਮੈਂ ਇੱਥੇ ਵੈਸੇ ਕੱਟ ਕੇ ਹੀ ਪਾ ਰਹੀ ਹਾਂ ਬਰੀਕ ਬਰੀਕ। ਅੱਛੀ ਤਰ੍ਹਾਂ ਅਸੀਂ ਪਿਆਜ਼ ਜਿਹੜੇ ਪਹਿਲਾਂ ਭੁੰਨ ਲਵਾਂਗੇ। ਹਾਂਜੀ, ਪਿਆਜ਼ ਦੇ ਭੁੱਜਣ ਤੋਂ ਬਾਅਦ ਅਸੀਂ ਟਮਾਟਰ ਪਾ ਲਾਂਗੇ। ਬਹੁਤ ਸੌਖੇ ਤਰੀਕੇ ਨਾਲ ਇਹ ਜਿਹੜੀ ਭਾਜੀ ਬਣਾਉਣੀ ਸਿਖਾ ਰਹੀ ਹਾਂ, ਮੇਰੇ ਤਰੀਕੇ ਦੇ ਨਾਲ ਬਣਾਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਅਸੀਂ ਜਿਹੜੇ ਟਮਾਟਰ ਆ ਇਹਨਾਂ ਨੂੰ ਵੀ ਅੱਛੀ ਤਰ੍ਹਾਂ ਜਿਹੜਾ ਆ ਭੁੰਨ ਲਾਂਗੇ। ਹਾਂਜੀ, ਜਿਹੜੀਆਂ ਲਸਣ ਦੀਆਂ ਕਲੀਆਂ ਆ ਉਹ ਅਸੀਂ ਸਾਬਤ ਹੀ ਪਾਵਾਂਗੇ ਔਰ ਨਾਲ ਹੀ ਇਹਨੂੰ ਭੁੰਨਦੇ ਰਵਾਂਗੇ। ਥੋੜੀ ਜਿਹੀ ਅਸੀਂ ਲਸਣ ਅਦਰਕ ਦੀ ਜਿਹੜੀ ਪੇਸਟ ਆ ਉਹ ਜ਼ਰੂਰ ਪਾਵਾਂਗੇ, ਕਿਉਂਕਿ ਅਦਰਕ ਦਾ ਜਿਹੜਾ ਫਲੇਵਰ ਵਿੱਚ ਬਹੁਤ ਵਧੀਆ ਲੱਗਦਾ ਹੈ। ਹਾਂਜੀ, ਹੁਣ ਅੱਛੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ ਅਸੀਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਜਿਹੜੀ ਆ ਭਾਜੀ ਬਣਾਉਣੀ ਸਿਖਾ ਰਹੇ ਆ। ਹਾਂਜੀ, ਟਮਾਟਰ ਜਿਹੜਾ ਆ ਉਹ ਵੀ ਅੱਛੀ ਤਰ੍ਹਾਂ ਭੁੱਜ ਚੁੱਕਿਆ ਆ ਤੇ ਲਸਣ ਜਿਹੜਾ ਹੈ ਵਿੱਚ ਉਹ ਵੀ ਅੱਛੀ ਤਰ੍ਹਾਂ ਭੁੱਜ ਚੁੱਕਾ ਹੈ, ਤਾਂ ਬਹੁਤ ਵਧੀਆ ਫਲੇਵਰ ਆਊਗਾ। ਹੁਣ ਅਸੀਂ ਬਾਕੀ ਸਬਜ਼ੀਆਂ ਜਿਹੜੀਆਂ ਐਡ ਕਰਾਂਗੇ। ਥੋੜੀ ਜਿਹੀ ਅਸੀਂ ਦੇਗੀ ਮਿਰਚ ਐਡ ਕਰਾਂਗੇ। ਦੇਗੀ ਮਿਰਚ ਜਿਹੜੀ ਆ ਕੌੜੀ ਨਹੀਂ ਹੁੰਦੀ, ਪਰ ਇਹਦਾ ਕਲਰ ਬਹੁਤ ਵਧੀਆ ਆਉਂਦਾ ਆ, ਇਸ ਕਰਕੇ ਅਸੀਂ ਦੇਗੀ ਮਿਰਚ ਥੋੜੀ ਜਿਹੀ ਜ਼ਰੂਰ ਪਾ ਲਈਏ। ਹੁਣ ਅਸੀਂ ਬਾਕੀ ਸਬਜ਼ੀਆਂ ਐਡ ਕਰਦੇ ਹਾਂ। ਗੋਭੀ ਅਸੀਂ ਕੱਦੂਕਸ ਕੀਤੀ ਹੈ, ਫੁੱਲ ਗੋਭੀ, ਉਹ ਅਸੀਂ ਕਰ ਲੈਂਦੇ ਹਾਂ ਐਡ। ਹਰੀ ਮਿਰਚ ਜਿਹੜੀ ਆ ਉਹ ਵੀ ਅਸੀਂ ਪਾ ਲਈਏ। ਹੁਣ ਅਸੀਂ ਮਟਰ ਐਡ ਕਰ ਲਾਂਗੇ। ਹਲਕਾ ਜਿਹਾ ਮਿਕਸ ਕਰਕੇ ਬਾਕੀ ਸਬਜ਼ੀਆਂ ਅਸੀਂ ਜਿਹੜੀਆਂ ਉਹ ਐਡ ਕਰਾਂਗੇ। ਹਾਂਜੀ, ਕੱਦੂਕਸ ਕੀਤੀ ਜਿਹੜੀ ਗਾਜਰ ਹੈ ਉਹ ਅਸੀਂ ਪਾਉਣੀ ਆ, ਫਿਰ ਬੀਨਸ ਪਾ ਲੈਣੀਆਂ ਆ। ਹੁਣ ਅਸੀਂ ਸ਼ਿਮਲਾ ਮਿਰਚ ਜਿਹੜੀ ਆ ਉਹ ਵੀ ਪਾ ਲਾਂਗੇ। ਸਾਰੀਆਂ ਜਿਹੜੀਆਂ ਗ੍ਰੀਨ ਵੈਜੀਟੇਬਲ ਹੈ ਹੈਲਦੀ ਆ ਔਰ ਜਿਹੜੀ ਭਾਜੀ ਬਣਨ ਵਾਲੀ ਹੈ ਬਹੁਤ ਜ਼ਿਆਦਾ ਟੇਸਟੀ ਬਣਨ ਵਾਲੀ ਹੈ। ਮੈਸ਼ ਕੀਤੇ ਹੋਏ ਉਬਲੇ ਆਲੂ ਜਿਹੜੇ ਸੀਗੇ ਸਾਡੇ ਕੋਲ, ਅਸੀਂ ਉਹ ਪਾ ਲਾਂਗੇ। ਅੱਛੀ ਤਰ੍ਹਾਂ ਮਿਕਸ ਕਰਾਂਗੇ।
ਹਾਂਜੀ, ਅਸੀਂ ਹੁਣ ਨਮਕ ਔਰ ਹਲਦੀ ਜਿਹੜੀ ਆ ਉਹ ਅਸੀਂ ਐਡ ਕਰਾਂਗੇ। ਹਲਦੀ ਅਸੀਂ ਇੱਕ ਚਮਚ ਹੀ ਐਡ ਕਰਾਂਗੇ ਕਿਉਂਕਿ ਹਲਦੀ ਇਹਦੇ ਵਿੱਚ ਅਸੀਂ ਥੋੜੀ ਪਾਉਣੀ ਆ। ਹੁਣ ਅਸੀਂ ਇਹਦੇ ਵਿੱਚ ਨਮਕ ਐਡ ਕਰਦੇ ਹਾਂ। ਨਮਕ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਐਡ ਕਰ ਲੈਣਾ। ਮੈਂ ਇੱਥੇ ਦੋ ਚਮਚ ਐਡ ਕਰੂੰਗੀ। ਦੋ ਚਮਚ ਮੈਂ ਧਨੀਆ ਪਾਊਡਰ ਪਾਉਂਗੀ। ਇਸ ਮੌਸਮ ਦੇ ਵਿੱਚ ਸਾਡੇ ਕੋਲ ਹਰਾ ਧਨੀਆ ਨਹੀਂ ਹੈਗਾ, ਅਸੀਂ ਸਾਬਤ ਧਨੀਆ ਜਿਹੜਾ ਆ ਦੋ ਚਮਚ ਪਾਵਾਂਗੇ। ਹੁਣ ਅਸੀਂ ਅੱਛੀ ਤਰ੍ਹਾਂ ਇਹਨਾਂ ਨੂੰ ਹਿਲਾ ਲਾਂਗੇ। ਅੱਛੀ ਤਰ੍ਹਾਂ ਮਿਕਸ ਕਰਕੇ ਫਿਰ ਅਸੀਂ ਇਹਨੂੰ ਢੱਕ ਕੇ ਪਕਾ ਲਾਂਗੇ। ਮੀਡੀਅਮ ਫਲੇਮ ਤੇ ਅਸੀਂ ਇਹਨਾਂ ਨੂੰ ਪਕਾਉਣਾ ਆ ਸਬਜ਼ੀਆਂ ਨੂੰ। ਮੀਡੀਅਮ ਸੇਕ ਤੇ ਅਸੀਂ ਜਿਹੜਾ ਇਹ ਪਕਾਉਣਾ ਆ ਸਾਰੀਆਂ ਸਬਜ਼ੀਆਂ ਨੂੰ। ਬਹੁਤ ਜ਼ਿਆਦਾ ਟੇਸਟੀ ਜਿਹੜਾ ਬਣ ਕੇ ਤਿਆਰ ਹੋਊਗੀ। ਜੀ, ਢੱਕਣ ਤੋਂ ਪਹਿਲਾਂ ਅਸੀਂ ਸਬਜ਼ੀ ਨੂੰ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਜਿਹੜੇ ਆ ਪਾਣੀ ਪਾ ਲਾਂਗੇ ਤਾਂ ਕਿ ਅੱਛੀ ਤਰ੍ਹਾਂ ਸਬਜ਼ੀ ਜਿਹੜੀ ਆ ਸੌਫਟ ਹੋ ਸਕੇ। ਹੁਣ ਅਸੀਂ ਢੱਕ ਕੇ ਪਕਾਵਾਂਗੇ ਇਹਨੂੰ। ਅੱਗ ਅਸੀਂ ਮੀਡੀਅਮ ਰੱਖਣੀ ਆ। ਹਾਂਜੀ, ਇੱਕ ਵਾਰੀ ਦੇਖ ਲੈਂਦੇ ਆ। ਦੇਖੋ ਕਿੰਨੀ ਅੱਛੀ ਤਰ੍ਹਾਂ ਇਹ ਰਿੱਝ ਰਹੀ ਹੈ ਸਾਡੀ ਸਬਜ਼ੀ। ਥੋੜਾ ਜਿਹਾ ਸਬਜ਼ੀਆਂ ਨੇ ਵੀ ਪਾਣੀ ਛੱਡ ਦਿੱਤਾ। ਅਸੀਂ ਇਹਨੂੰ ਹਲੇ ਹੋਰ ਜ਼ਿਆਦਾ ਢੱਕ ਕੇ ਪਕਾਵਾਂਗੇ। ਪੰਜ ਤੋਂ ਸੱਤ ਮਿੰਟ ਬਾਅਦ ਅਸੀਂ ਦੁਬਾਰਾ ਖੋਲ ਕੇ ਸਬਜ਼ੀ ਨੂੰ, ਜਿਹੜੀ ਅਸੀਂ ਭਾਜੀ ਬਣਾ ਰਹੇ ਹਾਂ, ਉਹਦੇ ਵਿੱਚ ਪਾਓ ਭਾਜੀ ਮਸਾਲਾ ਜਿਹੜਾ ਪਾਵਾਂਗੇ। ਦੋ ਚਮਚ ਅਸੀਂ ਪਾਓ ਭਾਜੀ ਮਸਾਲਾ ਪਾਵਾਂਗੇ। ਇਹ ਤੁਸੀਂ ਸਕਿਪ ਵੀ ਕਰ ਸਕਦੇ ਆ ਜੇ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਸਿੰਪਲ ਘਰ ਦੇ ਵਿੱਚ ਪਏ ਮਸਾਲਿਆਂ ਦੇ ਨਾਲ ਵੀ ਇਸ ਨੂੰ ਤਿਆਰ ਕਰ ਸਕਦੇ ਆ। ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਲਾਂਗੇ ਥੋੜਾ ਜਿਹਾ। ਹਾਂਜੀ, ਨਾਲ ਹੀ ਅਸੀਂ ਕੜੀ ਪੱਤਾ ਪਾ ਲਾਂਗੇ। ਦੇਖੋ, ਅਸੀਂ ਸੁਕਾ ਕੇ ਸਬੂਤਾ ਜਿਹੜਾ ਆ ਪੱਤੇ ਰੱਖੇ ਹੈਗੇ ਆ, ਇਹਦੇ ਨਾਲ ਇਹਦਾ ਵਧੀਆ ਫਲੇਵਰ ਆ ਜਾਊਗਾ। ਇਹਨੂੰ ਅੱਛਾ ਜਿਹਾ ਮਿਕਸ ਕਰਕੇ ਹਲਕਾ ਜਿਹਾ ਇਹਨੂੰ ਢੱਕ ਦਾਂਗੇ ਦੋ ਤਿੰਨ ਮਿੰਟ ਲਈ। ਜਦੋਂ ਥੋੜਾ ਥੋੜਾ ਪਾਣੀ ਜਿਹੜਾ ਰਹਿ ਜਵੇ, ਤੁਸੀਂ ਮੈਸ਼ਰ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਮੈਸ਼ ਕਰਦੇ ਜਾਣਾ ਹੈ ਤਾਂ ਕਿ ਇਹ ਬਿਲਕੁਲ ਪਾਓ ਭਾਜੀ ਦੀ ਤਰ੍ਹਾਂ ਜਿਹੜੀ ਆ ਬਣ ਸਕੇ। ਹਾਂਜੀ, ਇਦਾਂ ਤੁਸੀਂ ਮੈਸ਼ਰ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਮੈਸ਼ ਕਰਦੇ ਜਾਣਾ ਹੈ। ਬਹੁਤ ਸੌਫਟ ਹੋ ਚੁੱਕੀ ਹੈ ਹਰ ਚੀਜ਼, ਬਹੁਤ ਈਜ਼ੀਲੀ ਮੈਸ਼ ਹੋ ਰਹੀ ਆ। ਮਟਰ ਜਿਹੜੇ ਆ ਉਹ ਤੁਸੀਂ ਅਗਰ ਨਾ ਵੀ ਮੈਸ਼ ਕਰੋ ਤੇ ਬਹੁਤ ਵਧੀਆ ਇਹ ਜਿਹੜੇ ਆ ਲੁੱਕ ਵਾਈਜ਼ ਲੱਗਦੇ ਆ। ਇਸ ਕਰਕੇ ਮਟਰ ਮੈਂ ਥੋੜੇ ਇਸ ਤਰ੍ਹਾਂ ਹੀ ਰੱਖੂੰਗੀ, ਬਾਕੀ ਜਿਹੜੀ ਸਬਜ਼ੀ ਆ ਉਹ ਮੈਸ਼ ਕਰ ਲਵਾਂਗੀ। ਦੇਖੋ, ਮਟਰਾਂ ਦੇ ਦਾਣੇ ਵਿੱਚ ਬਹੁਤ ਵਧੀਆ ਲੱਗ ਰਹੇ ਆ।
ਮਟਰ ਸਿਰਫ ਸੌਫਟ ਹੀ ਹੋਣੇ ਚਾਹੀਦੇ ਆ ਕਿ ਖਾਦੇ ਜਾਣ, ਬਾਕੀ ਸਬਜ਼ੀ ਜਿਹੜੀ ਆਪਾਂ ਮੈਸ਼ ਕਰਾਂਗੇ। ਹਾਂਜੀ, ਭਾਜੀ ਸਾਡੀ ਹਾਂਜੀ ਸਾਡੀ ਪਾਓ ਭਾਜੀ ਦੇ ਲਈ ਜਿਹੜੀ ਭਾਜੀ ਸੀਗੀ, ਉਹ ਸਾਡੀ ਤਿਆਰ ਹੋ ਗਈ ਹੈ। ਹੁਣ ਅਸੀਂ ਪਾਓ ਸੇਕ ਲੈਨੇ ਆ। ਹੁਣ ਅਸੀਂ ਜਿਹੜੇ ਪਾਓ ਆ, ਉਹਨਾਂ ਨੂੰ ਸੇਕ ਲੈਨੇ ਆ। ਪਾਓ ਸੇਕਣ ਲਈ ਅਸੀਂ ਮੱਖਣ ਪਾਵਾਂਗੇ। ਪਾਓ ਸੇਕਣ ਲਈ ਅਸੀਂ ਮੱਖਣ ਪਾ ਕੇ ਅਸੀਂ ਥੋੜੀ ਜਿਹੀ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਤੋਂ ਬਾਅਦ ਅਸੀਂ ਥੋੜੀ ਜਿਹੀ ਆਪਣੀ ਘਰ ਦੀ ਜਿਹੜੀ ਆ ਮੇਥੀ ਜਿਹੜੀ ਆ ਸੁਕਾਈ ਹੋਈ, ਉਹ ਪਾ ਲਾਂਗੇ। ਇਹਦੇ ਵਿੱਚ ਅਸੀਂ ਪਾਓ ਸੇਕ ਲਾਂਗੇ। ਪਾਓ ਅਸੀਂ ਇਸ ਤਰ੍ਹਾਂ ਰੱਖ ਕੇ ਸੇਕ ਲਾਂਗੇ। ਹਾਂਜੀ, ਇਸ ਤਰੀਕੇ ਤੁਸੀਂ ਜਿਹੜਾ ਪਾਓ ਆ ਸੈਂਟਰ ਚੋਂ ਕੱਟ ਲੈਣਾ। ਹਾਂਜੀ, ਪਾਓ ਤੁਸੀਂ ਇਸ ਤਰ੍ਹਾਂ ਸੇਕ ਲੈਣੇ ਆ ਮੀਡੀਅਮ ਅੱਗ ਤੇ। ਦੂਸਰੀ ਸਾਈਡ ਕਰਕੇ ਵੀ ਤੁਸੀਂ ਪਾਓ ਜਿਹੜੇ ਇਸ ਤਰ੍ਹਾਂ ਸੇਕ ਲੈਣੇ। ਇਸ ਤਰ੍ਹਾਂ ਅਸੀਂ ਪਾਓ ਭਾਜੀ ਜਿਹੜੀ ਆ ਸਰਵ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਜਿਹੜੀ ਆ ਪਾਓ ਭਾਜੀ ਤਿਆਰ ਹੋਈ ਹੈ ਬਣ ਕੇ। ਬਾਅਦ ਵਿੱਚ ਅਸੀਂ ਇਹਦੇ ਵਿੱਚ ਬਟਰ ਇਸ ਤਰ੍ਹਾਂ ਰੱਖਾਂਗੇ। ਬਹੁਤ ਜ਼ਿਆਦਾ ਟੇਸਟੀ ਜਿਹੜੀ ਆ ਤਿਆਰ ਹੋ ਗਈ ਆ।
ਹਾਂਜੀ, ਪੁਦੀਨੇ ਦੀ ਜਿਹੜੀ ਚਟਨੀ ਆ, ਉਹਦੇ ਨਾਲ ਅਸੀਂ ਪਾਓ ਭਾਜੀ ਨੂੰ ਸਰਵ ਕਰਾਂਗੇ।
ਤੁਸੀਂ ਵੀ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਜੀ ਤਿਆਰ ਕਰੋ, ਬਿਲਕੁਲ ਸੌਖੇ ਤਰੀਕੇ ਦੇ ਨਾਲ ਤੇ ਹੈਲਦੀ ਵੇ ਦੇ ਨਾਲ ਖਾਓ, ਹੈਲਦੀ ਰਹੋ। Thank you.